ਜਿਹੜਾ ਵੀ ਕੋਈ ਬੁਰੇ ਕਰਮ ਕਰਦਾ ਆ, ਜਦੋਂ ਫੜਿਆ ਜਾਂਦਾ ਨਾ, ਤੇ ਸੰਸਾਰ ਦੇ ਵਿੱਚ ਉਹਨੂੰ ਜੇਲ੍ਹ 'ਚ ਸੁੱਟ ਦਿੱਤਾ ਜਾਂਦਾ ਆ। ਪਰ ਜੇ ਕੋਈ ਪਾਪੀ ਇਨਸਾਨ ਕੁਝ ਲੈ ਦੇ ਕੇ, ਕਿਸੇ ਸਿਫਾਰਿਸ਼ ਦੇ ਨਾਲ, ਕਿਤੇ ਝੂਠ ਬੋਲ ਕੇ ਜਾਂ ਕਿਸੇ ਵੀ ਢੰਗ ਦੇ ਨਾਲ ਇਸ ਇਨਸਾਨੀ ਜੇਲ੍ਹ ਤੋਂ ਬਚ ਵੀ ਜਾਂਦਾ ਆ, ਪਰ parmatma ਦੀ ਜੇਲ੍ਹ ਤੋਂ ਬਚਣਾ ਬੜਾ ਹੀ ਮੁਸ਼ਕਲ ਆ। ਔਰ parmatma ਦੀਆਂ ਜੇਲ੍ਹਾਂ ਕਿਹੜੀਆਂ ਨੇ? ਇਸ ਇਨਸਾਨੀ ਬਾਣੇ ਤੋਂ ਇਲਾਵਾ ਜਿੰਨੇ ਵੀ ਜੀਵ ਜੰਤੂ ਇਸ ਧਰਤੀ ਤੇ ਬਣਾਏ ਨੇ, ਉਹ ਸਾਰੀਆਂ ਜਿੰਦੀਆਂ ਜਾਗਦੀਆਂ ਜੇਲ੍ਹਾਂ ਹੀ ਨੇ। ਬੜੇ ਬੜੇ ਪਾਪੀ ਇਨਸਾਨ ਇਹਨਾਂ ਜੀਵ ਜੰਤੂਆਂ ਦੀਆਂ ਜੂਨਾਂ ਦੇ ਵਿੱਚ, ਕਾਲ ਕੋਠੜੀਆਂ ਦੇ ਵਿੱਚ ਜਕੜੇ ਪਏ ਨੇ। ਸਭ ਤੋਂ ਵੱਡੀ ਜਕੜਨ ਤੇ ਸਭ ਤੋਂ ਵੱਡਾ ਬੰਧਨ ਤੇ ਇਹੀ ਹੁੰਦਾ ਆ ਕਿ ਉਹ parmatma ਇਹਨਾਂ ਜੀਵ ਜੰਤੂਆਂ ਦੀਆਂ ਜੂਨਾਂ ਦੇ ਵਿੱਚ ਉਹਨਾਂ ਕੋਲੋਂ ਉਹਦੀ ਆਵਾਜ਼ ਖੋਹ ਲੈਂਦਾ ਹੈ, ਗੂੰਗਾ ਕਰ ਦਿੰਦਾ ਹੈ। ਇਸੇ ਕਰਕੇ ਉਹ ਆਪਣਾ ਦੁੱਖ ਦਰਦ ਕਦੀ ਵੀ ਕਿਸੇ ਨੂੰ ਦੱਸ ਨਹੀਂ ਸਕਦਾ, ਬਸ ਆਪਣੇ ਕਰਮਾਂ ਨੂੰ ਚੁੱਪ ਕਰਕੇ ਭੋਗਦਾ ਰਹਿੰਦਾ ਹੈ। ਆਪਣੇ ਆਲੇ ਦੁਆਲੇ ਪੇੜ, ਪੰਛੀ, ਪੌਦੇ, ਜਾਨਵਰ, ਇਹਨਾਂ ਸਾਰਿਆਂ ਵੱਲ ਵੇਖੋ। ਇਹ ਖੁੱਲੀਆਂ ਜੇਲ੍ਹਾਂ, ਇਹਨਾਂ ਵੱਲ ਰੋਜ਼ ਧਿਆਨ ਦਿਓ ਵੀ ਇਹ ਸਾਰੇ ਜੇਲ੍ਹਾਂ ਭੁਗਤਣ ਡਏ ਨੇ। ਫਿਰ ਆਪਣੇ ਕਰਮਾਂ ਵੱਲ ਧਿਆਨ ਦਿਓ ਕਿ ਮੈਂ ਕੈਸੇ ਕਰਮ ਕਰਦਾ ਪਿਆ ਵਾਂ। ਕਿਤੇ ਇਹ ਨਾ ਹੋਵੇ ਕਿ ਮੈਂ ਪਾਪ ਵੀ ਕਰੀ ਜਾਵਾਂ ਤੇ ਇਸ ਦੁਨਿਆਵੀ ਜੇਲ੍ਹ ਤੋਂ ਵੀ ਬਚ ਜਾਵਾਂ, ਪਰ ਉਸ roohani jail ਤੋਂ ਕੋਈ ਨਹੀਂ ਬਚ ਸਕਦਾ। ਇਹ ਨਾ ਹੋਵੇ ਕਿ ਇੱਕ ਛੋਟੀ ਜਿਹੀ ਜੇਲ੍ਹ ਤੋਂ ਬਚਦੇ ਬਚਦੇ ਲੱਖਾਂ ਕਰੋੜਾਂ ਸਾਲ ਇਹਨਾਂ ਜੇਲ੍ਹਾਂ ਦੇ ਵਿੱਚ ਭਟਕਦਾ ਰਵਾਂ। ਇਸ ਇਨਸਾਨੀ ਚੋਲੇ ਦੀ ਕੀਮਤ ਨੂੰ ਸਮਝੋ ਔਰ ਜਿੰਨਾ ਛੇਤੀ ਹੋ ਸਕੇ ਅੱਛੇ ਕਰਮਾਂ ਨੂੰ ਧਾਰਨ ਕਰ ਲਈਏ।